ਇਹ ਸਾਰਾ ਵਿਉਂਤਬੰਦੀ ਦੇ ਨਾਲ ਉੱਥੋਂ ਹੋ ਰਿਹਾ ਵਾ। ਔਰ ਅੱਜ ਪੰਜਾਬ ਦਾ ਹੋਮ ਡਿਪਾਰਟਮੈਂਟ, ਜਿਹੜੀ ਪੁਲਿਸ ਆ, ਉਹ ਭਗਵੰਤ ਮਾਨ ਠੀਕ ਹੈ ਬੈਠਾ ਉੱਥੇ ਇੱਕ ਜਿਵੇਂ ਕਹਿੰਦੇ ਹੁੰਦੇ ਇੱਕ ਮੁੱਖ ਮੰਤਰੀ ਦੇ ਅਹੁਦੇ ਉੱਤੇ, ਲੇਕਿਨ ਚਲਾਇਆ ਸਾਰਾ ਕੁਝ ਦਿੱਲੀੋਂ ਜਾ ਰਿਹਾ। ਜਦ ਡੀਜੀਪੀ ਜਦ ਡੀਜੀਪੀ ਨਹੀਂ ਇਹਨਾਂ ਦਾ, ਜਦ ਚੀਫ ਸੈਕਟਰੀ ਨਹੀਂ ਇਹਨਾਂ ਦਾ, ਤੇ ਪੰਜਾਬ ਇਹ ਕਿਵੇਂ ਚਲਾ ਲੈਣਗੇ? ਇਹ ਸਾਰਾ ਕੁਝ ਹੁਣ ਇੱਕ ਤਾਂ ਦੋ ਤਰੀਕੇ ਨਾਲ, ਇੱਕ ਤਾਂ ਕੇਜਰੀਵਾਲ ਹੋਣਾਂ ਨੇ ਸਾਰਾ ਜਿਹੜਾ ਇਨਡਾਇਰੈਕਟ ਕਬਜ਼ਾ ਕਰ ਲਿਆ ਪੰਜਾਬ ਤੇ, ਤੇ ਇੱਕ ਤੋਂ ਡੂੰਘੀ ਸਾਜ਼ਿਸ਼ ਦੇ ਤਹਿਤ ਜਿਹੜੀ ਡੀਪ ਸਟੇਟ ਕਹਿੰਦੇ ਨੇ ਜਿਹਨੂੰ, ਇੱਕ ਘੜੀ ਹੋਈ ਪੁਰਾਣੀ ਨੀਤੀ ਪੰਜਾਬ ਦੇ ਖਿਲਾਫ, ਚਾਹੇ ਉਹ ਜੰਮੂ ਕਸ਼ਮੀਰ ਦੇ ਖਿਲਾਫ, ਘੱਟ ਗਿਣਤੀਆਂ ਸਟੇਟਾਂ ਦੇ ਖਿਲਾਫ, ਘੱਟ ਗਿਣਤੀ ਲੋਕਾਂ ਦੇ ਖਿਲਾਫ, ਇਹ ਸਾਰਾ ਕੁਝ ਉਹਦੇ ਤਹਿਤ ਉੱਥੋਂ ਚਲਾਇਆ ਜਾ ਰਿਹਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਆਪਾਂ ਜਦੋਂ ਅਗਲਾ ਪ੍ਰੋਗਰਾਮ ਤੁਸੀਂ ਕਰੋਗੇ ਬਹੁਤ ਕੁਝ ਹੋਰ ਪੰਜਾਬ ਦੇ ਵਾਸਤੇ ਕਹਿਣ ਨੂੰ ਆ, ਪਰ ਮੈਂ ਇਹ ਕਹਿ ਸਕਦਾ ਕਿ ਬੜੇ ਅਫਸੋਸ ਦੀ ਗੱਲ ਆ ਕਿ ਜਿਨ੍ਹਾਂ ਨੂੰ ਅਸੀਂ ਬੜੇ ਮਾਣ ਨਾਲ ਬਾਨਵੇਂ ਐਮਐਲਏ ਜਿਤਾ ਕੇ ਅਸੀਂ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ, ਉਹ ਸਾਡੇ ਨਹੀਂ ਨਿਕਲੇ ਮੇਰੇ ਵੀਰੋ। ਔਰ ਇਹਨਾਂ ਨੇ ਉਹ ਕੁਝ ਸਾਡੇ ਨਾਲ ਕੀਤਾ ਜਿਹੜੀਆਂ ਸ਼ਾਇਦ ਜਿਹੜੀਆਂ ਜ਼ਾਲਮ ਕੋਈ ਪੁਰਾਣੀਆਂ ਸਰਕਾਰਾਂ, ਅੰਗਰੇਜ਼, ਮੁਗਲ ਜੇ ਨੀਤੀ ਦੇ ਤਹਿਤ ਸਾਡੀ ਨਸਲਕੁਸ਼ੀ ਕਰਨ ਦੇ ਉੱਤੇ ਇਹ ਸਾਰੇ ਉਤਰੇ ਹੋਏ ਨੇ। ਮੈਂ ਅਖੀਰ 'ਚ ਇੱਕ ਗੱਲ ਕਹਿਣਾ ਚਾਹੁੰਦਾ ਮੇਰੇ ਵੀਰੋ, ਆਹ ਦੇਖੋ ਲੜਾਈ ਦਾ ਮਾਹੌਲ ਬਣਿਆ ਸੀਗਾ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਖੜਨਾ ਨਾ। ਮਾਝੇ ਦੀ ਧਰਤੀ ਤੇ ਤੁਸੀਂ ਦੇਖਿਆ ਕਿੱਡੇ ਬਹਾਦਰ ਦਲੇਰ, ਅੱਜ ਵੀ ਮੇਰੇ ਨਾਲ ਸਾਡੇ ਕਿਸਾਨ ਵਿੰਗ ਦੇ ਪ੍ਰੈਜ਼ੀਡੈਂਟ ਆਏ ਨੇ ਕਿਰਨਜੀਤ ਸਿੰਘ ਸੰਧੂ, ਉਹਨਾਂ ਦਾ ਪਿੰਡ ਮਾੜੀ ਮੇਘਾ ਵਾ ਉੱਥੇ ਅਟਾਰੀ 'ਚ, ਇਹ ਤਾਂ ਬੈਠੇ ਨੇ ਉੱਥੇ। ਤੇ ਜਿਹੜੇ ਬਾਹਰੋਂ ਆਏ ਸੀ ਸਿਰਫ ਆਪਣਾ ਸਵਾਦ ਲੈਣ ਲਈ, ਉਹ ਟ੍ਰੇਨਾਂ ਭਰ ਭਰ ਕੇ ਭਰ ਭਰ ਕੇ ਲੱਦ ਕੇ ਉਹ ਬਾਹਰ ਜਿਹੜਾ ਪੰਜਾਬ ਛੱਡ ਕੇ, ਜਦੋਂ ਲੋੜ ਪਈ, ਮਾੜੀ ਜਿਹੀ ਲੋੜ ਪਈ ਖਤਰੇ ਦੀ ਘੰਟੀ, ਤੇ ਉਹ ਭੱਜ ਗਏ। ਮੇਰਾ ਇੱਥੇ ਸੁਝਾਅ ਆ, ਇੱਕ ਸੁਝਾਅ ਦੇ ਕੇ ਮੈਂ ਚੱਲਿਆ ਵਾਂ, ਬੈਠ ਜਾਣਾ। ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੜ੍ਹ ਕੇ ਸਮਝ ਕੇ ਪੰਜਾਬ ਦੀ ਵਿਧਾਨ ਸਭਾ 'ਚ ਦੋ ਹਜ਼ਾਰ ਤੇਈ ਜਨਵਰੀ ਦਾ ਰੱਖਿਆ ਹੋਇਆ ਵਾ। ਉਹ ਬਿੱਲ ਕੀ ਹੈ ਕਿ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ, ਜਿਵੇਂ ਹੁਣ ਉੱਤਰਾਖੰਡ ਵਿੱਚ ਬੀਜੇਪੀ ਨੇ ਕਾਨੂੰਨ ਬਣਾਇਆ, ਜਿਵੇਂ ਗੁਜਰਾਤ ਤੇ ਰਾਜਸਥਾਨ ਵਿੱਚ ਕੋਈ ਵੀ ਬਾਹਰਲਾ ਬੰਦਾ ਜਾ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ। ਜੇ ਜ਼ਮੀਨ ਨਹੀਂ ਲੈ ਸਕਦਾ, ਉੱਥੇ ਦਾ ਵੋਟਰ ਨਹੀਂ ਬਣ ਸਕਦਾ। ਜੇ ਵੋਟਰ ਨਹੀਂ ਬਣ ਸਕਦਾ, ਉੱਥੇ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਲੇਕਿਨ ਪੰਜਾਬ ਇੱਕ ਖੁੱਲੀ ਧਰਤੀ, ਜਿਹੜਾ ਮਰਜ਼ੀ ਆਉਂਦਾ, ਸਾਰੀ ਪੰਜਾਬ ਦੀ ਅੰਗਰੇਜ਼ੀ ਚ ਕਹਿੰਦੇ ਨੇ ਡੈਮੋਗ੍ਰਾਫੀ, ਆਬਾਦੀ ਦਾ ਸੰਤੁਲਨ ਖਰਾਬ ਹੋ ਰਿਹਾ। ਸਾਡੀ ਭਾਸ਼ਾ, ਸਾਡਾ ਸੱਭਿਆਚਾਰ, ਸਾਡੀ ਪੱਗ, ਸਾਡੀ ਇੱਜ਼ਤ, ਜੇ ਆਪਾਂ ਇਹ ਬਿੱਲ ਨਾ ਇੰਟਰੋਡਿਊਸ ਕੀਤਾ, ਇਸ ਅਸੈਂਬਲੀ ਵਿੱਚ ਨਾ ਲੈ ਕੇ ਆਏ, ਪੰਦਰਾਂ ਵੀਹ ਸਾਲ ਬਾਅਦ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਹੋਰ ਹੋਣਗੇ, ਕਿਉਂਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਤਿੰਨ ਕਰੋੜ ਆਬਾਦੀ ਚੋਂ ਲਗਭਗ ਸੱਤਰ ਲੱਖ ਅੱਸੀ ਲੱਖ ਦੇ ਕਰੀਬ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ। ਅਸੀਂ ਕਿਸੇ ਬਾਹਰਲੇ ਦੇ ਖਿਲਾਫ ਨਹੀਂ ਗਏ ਜੀ, ਸੱਦ ਕੇ ਆਉਣ, ਕੰਮ ਕਰਨ, ਮਿਹਨਤ ਕਰਨ, ਪਰਿਵਾਰ ਪਾਲਣ ਤੇ ਆਪਣਾ ਰੋਟੀ ਪਾਣੀ ਦਾ ਗੁਜ਼ਾਰਾ ਕਰਨ। ਜੇ ਹਿਮਾਚਲ ਲਾਅ ਬਣਾ ਸਕਦਾ, ਜੇ ਬੀਜੇਪੀ ਦੀ ਉੱਤਰਾਖੰਡ ਹੁਣ ਦੋ ਹਜ਼ਾਰ ਪੱਚੀ ਚ ਬਣਾਇਆ ਉਹਨਾਂ ਨੇ, ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂ ਕਿਉਂ ਡਰਦੇ ਨੇ? ਇਸੇ ਕਰਕੇ ਡਰਦੇ ਨੇ ਕਿਉਂਕਿ ਕੇਜਰੀਵਾਲ ਜਾਂ ਜਿਹੜੇ ਦਿੱਲੀ ਦੇ ਬੈਠੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੀ ਕੋਈ ਹੋਂਦ ਬਚੇ, ਪੰਜਾਬ ਦੀ ਕੋਈ ਆਇਡੈਂਟੀਟੀ ਬਚੇ, ਪੰਜਾਬ ਦਾ ਕੁਝ ਭਲਾ ਹੋ ਸਕੇ। ਇਹ ਸਾਰੇ ਲੁਟੇਰੇ ਨੇ ਮੇਰੇ ਵੀਰੋ।
ਇਹਨਾਂ ਨੇ ਦਿੱਲੀ 'ਚ ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲਾ ਤੇ ਦੋ ਹਜ਼ਾਰ ਕਰੋੜ ਰੁਪਏ ਕਲਾਸਰੂਮ ਘੁਟਾਲੇ ਦੇ ਠੱਗ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ। ਇਹ ਤੁਹਾਡੇ ਤੇ ਆਪਣੇ ਤੇ ਪੰਜਾਬ ਦੇ ਕਿਵੇਂ ਹੋ ਸਕਦੇ ਨੇ? ਅੰਤ 'ਚ ਮੈਂ ਦੁਬਾਰਾ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਤੁਹਾਡੀ ਐਕਸ਼ਨ ਕਮੇਟੀ, ਅਸੀਂ ਤੁਹਾਡਾ ਸਾਰੇ ਪੂਰਾ ਪੁਰਜ਼ੋਰ ਤਰੀਕੇ ਨਾਲ ਸਾਥ ਦੇਵਾਂਗੇ ਔਰ ਆਪਾਂ ਇਸ ਨੂੰ ਬਹੁਤ ਦ੍ਰਿੜਤਾ ਨਾਲ ਲੜਨਾ ਪੈਣਾ, ਕਿਉਂਕਿ ਹੁਣ ਪੰਜਾਬ ਜਿਹੜੀ ਆ ਉਹ ਪੁਲਿਸ ਸਟੇਟ ਆ। ਇੱਥੇ ਧਰਨੇ ਮਾਰਨ ਦੀ ਇਜਾਜ਼ਤ ਵੀ ਰੋਕ ਦਿੱਤੀ ਹੋਈ ਆ। ਇੱਥੇ ਜਿਹੜਾ ਬੋਲਦਾ ਉਹਦੇ ਤੇ ਝੂਠਾ ਮੁਕੱਦਮਾ ਦਰਜ ਕੀਤਾ ਜਾਂਦਾ, ਜਿਹੜਾ ਬੋਲਦਾ ਉਹਨੂੰ ਚੱਕ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ। ਇਸ ਕਰਕੇ ਇਹ ਪੁਲਿਸ ਸਟੇਟ ਆ। ਆਪਾਂ ਪੁਲਿਸ ਸਟੇਟ ਨਾਲ ਲੜਨ ਵਾਸਤੇ, ਜਿਵੇਂ ਇਹਨਾਂ ਨੇ ਕਿਹਾ ਕਿ ਪੂਰੀ ਸ਼ਕਤੀ ਦੇ ਨਾਲ ਔਰ ਪੂਰਾ ਇੱਕ ਪਲੇਟਫਾਰਮ ਕੱਢ ਕੇ ਪੂਰਾ ਇੱਕ ਪੂਰਾ ਤਗੜੇ ਹੋ ਕੇ ਆਪਾਂ ਨੂੰ ਇਹ ਲੜਾਈ ਲੜਨੀ ਪਊਗੀ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਤੁਹਾਨੂੰ ਸਿਰਫ ਯਕੀਨ ਦਿਵਾਉਣਾ ਆ ਕਿ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਆਪਣੀ ਧਰਤੀ ਦੇ ਨਾਲ ਜੁੜੇ ਹੋਏ ਲੋਕ ਆ। ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।